ਮੇਰੇ ਤਾਂ ਪਸੰਦ ਹੈ।
ਮਾਰਦਾ।
ਚੱਕਰ ਭੈੜੀ ਮਾਰਦਾ ਹੁੰਦਾ।
ਪੱਠ ਕਿੰਨੇ ਦੀ ਹੈ? ਦੇਖ ਕੇ ਦੇ ਰਿਹਾ ਤਾਂ। ਤੂੰ ਦੱਸ 35 ਨਹੀਂ ਕਰਿਆ। ਚੱਲ ਪੁੱਛਦੇ ਆ। ਤੇ ਛੱਡਣੀ ਕਿੰਨੇ ਦੀ ਆਇਆ? ਹੈਲੋ। ਹੈਂ?
ਕੇਵਲ ਵਾਲ ਮੇਮਣੀਆਂ ਤਿੰਨੀ ਲੈ ਗਈ। ਲਿਖਾਈ ਲਖੂਈ ਕਰਾ ਲਓ। ਉੱਥੇ ਤੇਰੇ ਜਿਹੜੇ 1000 ਰੁਪਇਆ ਘੱਟ ਗਏ, ਦੇ ਜਾਣਗੇ ਮੇਮਣੀ ਚੱਕ ਕੇ ਕਿੰਨੇ ਲੈ।
ਇਕੱਠੇ ਸਾਡਾ ਪਿੰਡ ਰੋਟੀ ਦਾ।
ਇਕੱਠੇ ਰੋਟੀ ਦਾ।
ਪਹਿਲਾਂ ਬਾਈ ਬੰਦੇ ਨੂੰ ਤਾਂ ਫੋਨ ਲਾ ਕੇ ਦੀ ਪੱਠ ਆ ਯਾਰ। ਗੱਲ ਕਰੀਏ
ਆਪਾਂ। ਭਾਈ ਆ ਲੈ, 200 ਰੁਪਇਆ ਦਲਾਲੀ ਦਾ ਅਗਲੇ ਦਾ, ਕਦੇ ਰਾਜੂ ਦਾ 4000 ਦੀ ਪੱਠ ਵਿਕਦੀ ਹੈ।
ਹਾਂ।
ਪਿੱਛੋਂ ਅਗਲਾ ਮੁੱਕਰ ਜਾਂਦਾ ਹੈ।
ਗੱਲ ਹੱਕ ਦਾ, ਹੱਕ ਦੀ ਹੈ ਗੱਲ। ਕੱਲ ਨੂੰ ਕੌਣ ਮੈਂ ਨਹੀਂ ਦਿੰਦਾ ਬਾਈ।
ਅਗਲਾ ਕਹੇ ਤੁਸੀਂ ਇਹ ਖਾਏ। ਓਏ ਨਾ ਵੀਰੇ, ਕੋਈ ਗੱਲ ਨਹੀਂ, ਰਹਿਣ ਦੇ ਛੋਟੇ ਭਾਈ, ਕੋਈ ਧੱਕਾ ਨਹੀਂ ਹੈਗਾ। ਛੋਟੀ ਜਿਹੀ ਪੱਠ ਦਾ ਤੈਨੂੰ ਕਿਹਾ ਵੀ ਇਹਨੂੰ ਪੁੱਛ ਲੈ ਮਾਲਕ ਨੂੰ ਵੀ ਤੁਹਾਡੀ ਫਿੱਕ ਨਾ ਪਵੇ। ਅਗਲਾ ਕਹੂ ਪਤਾ ਨਹੀਂ ਵੇਚਣ ਵਾਲੀ ਖਾਏ।
ਬੋਲ ਠੀਕ ਹੈ। ਬਸ ਠੀਕ ਹੈ। ਹੈਂ? ਹਾਂ, ਦੂਜੀ ਵੀ ਕੱਢਦਾ ਕੋਈ ਗੱਲ ਨਹੀਂ।
ਲਓ ਜੀ। 2, 3, 4, 5, 6, 7, 2000 ਹੋ ਗਿਆ। ਹੋ ਗਿਆ 3000। 1000 ਰੁਪਇਆ ਇਹ ਲੈਣਾ ਤੈਨੂੰ ਦੇਊਗਾ ਪਿੰਡ। 9-10 ਬੱਕਰੀ ਨੂੰ।
ਇਹ ਪੱਠਾ, ਉਹ ਪੱਠਾ ਤਾਂ ਲੈ ਜਾਓ ਚੱਕ ਕੇ। ਆ
ਨਾ ਉਹ ਨਾਲੇ ਲੈ
ਓਏ ਇਕੱਠੀ ਦੇ ਆਉਂਗੇ।
ਉਹ ਯਾਰ ਕਿੱਥੇ ਭਾਲਦੇ ਫਿਰਨੇ ਕੇ ਬੰਦੇ ਯਾਰ।
ਪਾਉਂ ਦੇ ਸਿੱਧਾ ਫਿਰ ਲਿਆ ਮੈਂ ਤੇ ਦੋ ਕਿੱਲੇ ਲੈ ਜਾਣਗੇ।
ਆ ਗਈ। ਆਲੀ ਆ ਕੇ ਜਾਓ।
ਨਾ ਨਾ,
ਸਾਰੀ ਕਹਿੰਦਾ।
ਸਵਾਦ ਤਾਂ ਹੈ ਤਾਂ ਚਲ ਹਰੇਕ ਨੂੰ ਹੀ ਆਉਂਦਾ ਹੈ। ਲਿਆਓ ਜੀ 200 ਰੁਪਏ।
ਕੀ ਨਾਮ ਲਈ ਉੱਥੇ ਜਾ ਕੇ?
ਦਬਾਵੀਆ ਮੰਨੂ
ਯਾਰ ਡਾਕੂ ਮੰਗਲ ਸਿੰਘ ਕਹਦੀ ਬਾਈ ਜੀ।
ਜਾਂ ਡਾਕੂ ਮੰਗਲ ਸਿੰਘ ਜਾਂ ਦਬਾਵੀਆ ਮੰਨੂ, ਡਾਕੂ ਮੰਗਲ ਸਿੰਘ।
ਲਿਖ ਲੈ ਇਹਦੇ ਵਿੱਚ। ਦਬਾ ਦੀਆਂ ਮੈਨੂੰ।
ਆ ਪਰਚੀ ਕਰਾ ਕੇ ਆਪਦੀ ਲਵੇ ਨੂੰ। ਲਿਆਓ ਜੀ, ਮੈਨੂੰ ਦੇ ਦਿਓ।
ਆਏ
ਜਾਓ ਬਾਈ।
ਮੈਨੂੰ ਤੋਂ ਲੈ ਪੱਠਾ ਤੈਨੂੰ ਤਿੰਨੇ ਐਨ ਦਬਾਤੀਆਂ ਪੂਰੀਆਂ 11.5 ਚ ਪੈ ਜਾਣਗੀਆਂ, ਖਰਚਾ ਖੁਰਚਾ ਪਾ ਕੇ
ਕੋਈ ਮਾਰੀਆਂ ਨਹੀਂ, ਵਧੀਆ ਬੰਦਾ।
ਪੂਰੀਆਂ 11 ਚ ਪੈਣਗੀਆਂ। ਕਿਹੜਾ ਖਾਤੇ ਨੂੰ ਹੋਇਆ ਹੈਗਾ। ਨਹੀਂ ਐ
ਆ ਜਾ ਉਹ ਪਰ ਆ ਜਾ, ਆ ਪਾਸੇ ਲਈ। ਇੱਕ ਦੇ ਦਾਂ 10,000।
ਨਾ ਰੁਪਈਏ ਮੰਗਦੇ, ਬਾਹਲੇ ਰੁਪਈਏ ਮੰਗਦੇ, ਇੰਨੇ ਕਿੱਥੇ ਧਰੇਗਾ?
ਸਹੀ ਰੇਟ, ਸਹੀ ਰੇਟ।
ਉਹਦਾ ਸਹੀ ਰੇਟ ਨਹੀਂ, ਉਹਦਾ ਇੱਕ ਰੰਗ ਸੀ ਉਹਦਾ ਜਮਾ ਕੋਈ, ਇਹਦੇ ਤਿੰਨ ਰੰਗ ਨੇ। ਹੈ ਇਹ ਰਾਸਤਾ ਨਹੀਂ ਅਜਮੇਰੀ ਬੱਕਰੀ ਚ ਪੈਂਦੀ ਹੈ।
ਮਾਸੀ ਲਾ ਤਿੰਨ ਰੰਗ ਮਸੇ ਲੱਭਦੇ ਨੇ,
ਹੈ
ਤਿੰਨ ਰੰਗ ਮਸੇ ਲੱਭਦੇ ਨੇ।
ਰੰਗ ਤਾਂ ਇੱਕੋ ਹੀ ਵਧੀਆ ਹੁੰਦਾ, ਪੱਕਾ ਲੋਹਾ ਜਾਂ ਕਾਲਾ। ਅੱਛਾ, ਇਹ ਸਾਡੇ ਮੁਸਲਮਾਨ ਭਰਾਵਾਂ ਦੇ ਰੰਗ ਨੇ, ਉਹ ਲੈਂਦੇ ਨੇ ਇਹ ਜਿਹੇ ਸ਼ੌਂਕੀ ਰੰਗ, ਇੱਕ ਅੱਧਾ ਲੈਂਦੇ ਨੇ।
ਪਤਾ ਲੱਗ ਗਿਆ।
ਅਸੀਂ ਤਾਂ ਜਿਹੜਾ ਰੰਗ ਕਾਲਾ ਪੱਕਾ ਲੋਹਾ ਬੱਕਰੀ ਉਹੀ ਚਾਹੀਦੀ ਹੈ।
ਦੱਸ ਭਾਈ।
ਬਾਕੀ ਤੁਹਾਨੂੰ ਪਤਾ ਸਾਡਾ ਤਾਂ ਰੋਜ਼ ਦਾ ਕੰਮ ਹੈ। ਸਹੀ ਲਾਈਨ ਤੇ ਆ ਜਾ, ਰੁਪਈਆ ਪੂਰਾ ਤੈਨੂੰ 5.5 ਦਵਾ ਦੇਣਾ। ਛੇ ਦੀ ਦੇਣੀ ਹੈ, 6.5 ਦੀ ਦਿੰਨਾ, ਪੂਰੀ 7 ਦੀ ਦਿੰਨਾ, ਰੱਖ ਆ ਬਈ ਚੱਲੀ। ਹਾਂ, ਐਨ ਤੋੜ ਕੇ ਛੱਡੀ ਹੈ, 10 ਦੀ ਵੀ ਨਹੀਂ ਹੈਗੀ, 4 ਦੀ।
ਬਾਬਾ ਕਿਹੜਾ ਲੰਗੀ ਪਾਉਂਦਾ?
ਲਾਂਗੀ ਤਾਂ ਜਦ ਲੈ ਲਈ ਉਦੋਂ ਹੀ ਪਾਊਗਾ, ਪਹਿਲਾਂ ਤਾਂ ਨਹੀਂ ਪਾਉਂਦਾ।
ਬਾਬੇ ਨੇ ਕਹੀ ਦਿੱਤਾ ਕਦੋਂ ਅਗਲੇ ਨੂੰ ਪੁੱਛੋ ਵੀ ਕਿਤੇ ਕਿੰਨੇ ਦਾ ਹੁੰਦਾ। ਬਾਬਾ ਦਾ ਕਹਿ ਕੇ ਉਹ ਤੁਰ ਗਿਆ, ਉਹ ਤੁਰ ਗਿਆ ਬਾਬਾ ਤਾਂ।
ਚੱਲ ਕੋਈ ਨਹੀਂ, ਬਾਬਾ ਤੁਰ ਗਿਆ, ਮੈਂ ਤਾਂ ਖੜਾ।
ਬਾਬੇ ਨੇ ਉਹ ਲੈਣੀ ਸੀਗੀ, ਬਾਬੇ ਨੇ ਲੈਣੀ ਸੀ।
4.5 ਦੀ ਦਵਾ ਦਿਆਂ।
ਨਾ।
ਤਾਂ ਰਹਿਣ ਦੋ, ਆ ਜਾਓ, ਇਹਨਾਂ ਨੇ ਵੇਚਣੀ ਨਹੀਂ ਹੈਗੀ ਅੰਕਲ।
ਚਲੋ ਮਰਜ਼ੀ ਬਾਬੇ। ਛੋਟੀ ਦਾ ਕੀ ਨਾਮ ਹੈ?
ਇਹਦਾ 6.5।
ਇਹਦਾ ਦੇ ਦਨੇ ਸਾਡੇ।
ਨਹੀਂ।
ਹੈ ਨਾ ਨਾ, ਸਹੀ ਲਾਈਨ ਤੇ ਆ ਜਾ।
ਯਾਰ ਭਾਈ ਮੁੰਡੇ ਬੱਚੇ
ਹਾਂਜੀ।
ਸਹੀ ਲਾਈਨ ਤੇ ਆ। ਨਾ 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 ਨਾ, ਸਹੀ ਲਾਈਨ ਤੇ ਆ ਜਾ।
ਉਹ ਜਿਹੜੀ ਉਹ ਬੈਠੀ ਹੈ।
ਆਹ ਹੋਰ ਖੜੀਆਂ ਨੇ, ਕੱਪਣਾ ਨੇ ਤਾਜ਼ੀਆਂ ਤਾਜ਼ੀਆਂ ਮੇਮਣੀਆਂ ਜਿਹੜੀ ਮਰਜ਼ੀ।
ਭਾਈ ਨਹੀਂ ਆ ਲੈ ਚੰਗੀ ਆ ਲੈ ਨੱਕ ਲਗੋੜੀ ਹੈ।
ਤੇਰੀ ਹੈ ਵੀ। ਤੇਰੀ ਆਊ ਵੀ।
ਬਸ ਕੋਈ ਨਾ, ਮੇਰੇ ਪਸੰਦ ਆ ਗਈ ਬਸ।
ਮੈਂ ਤੁਹਾਨੂੰ ਦੱਸਤੀ ਗੱਲ, ਰਿਪੋਰਟ ਹੈ।
ਉਹ ਥਣ ਚਾਰ ਨੇ ਓਏ।
ਦੂਜੇ ਦੇ ਦੇਖ ਲੈ।
ਪੰਜ ਚਾਰ ਨੇ।
ਇਹ ਤਾਂ ਬੱਕਰਾ ਨਹੀਂ।
ਹੋਰ ਕੋਈ ਨੇਮ ਨਹੀਂ ਹੋਰ?
ਦੇਖ ਲੈ ਜਿਹੜਾ ਪੰਜ ਦਾ। ਮੇਮਣੀਆਂ ਖੜੀਆਂ ਨੇ ਕਾਲੀਆਂ।
ਲਿਆ ਲਿਆ, ਲਾ ਕੇ ਲਿਆ। ਛੱਡ ਦੇ ਤਾਂ ਕਿਤੇ ਨਹੀਂ ਜਾਂਦਾ। ਉਹ ਲਾ ਲਿਆ, ਬੈਠੀ ਹੈ ਜਿਹੜੀ ਮੇਮਣੀ ਆ, ਜਿਹੜੀ ਬੈਠੀ ਹੈ। ਆ ਲੈ। ਉਹ ਦੇਖਿਓ ਮੁਰਗਾ, ਮੁਰਗਾ ਪਰੇ ਰੱਖਾ। ਆ ਰੋਟੀ ਲਿਆ, ਆ ਰੋਟੀ ਹੈ ਭਾਈ, ਆ ਬਿਨਾਂ ਸਿੰਗਾਂ ਦੀ ਰੋਟੀ ਹੈ।
ਨਹੀਂ।
ਅੱਛਾ, ਚਲੋ ਫਿਰ ਕਹਾਂ ਇਹ ਨਹੀਂ ਲੈਣੀ ਬਈ।
ਰੰਗ ਚ ਲੈ
ਚੱਲ ਲਾ ਲਾ ਦੋ ਤਾਂ ਲੈ ਚੱਲ।
ਆ। ਹਾਂ, 500 ਰੁਪਏ ਪਹਿਲੇ ਹੀ ਵੱਧ ਹੈ।
ਸਭ ਕੁਝ ਮਿਲੂ ਬਈ, ਟਿਕੇ ਹੀ ਰੱਖ। ਓਏ ਆ ਮੇਮਣੀ ਆ ਮੁੰਡਿਓ, ਕਰੇ ਨਹੀਂ। ਹਾਂ ਸ਼ਹਿਰ ਕੀ ਹੈ? ਹਾਂ, ਮਾਰ ਕੇ ਕਿਤੇ ਨਾਲ ਬੱਚੀਆਂ ਆਈਆਂ ਨਾ ਹੋਣ। ਹੈਂ? ਇਹ ਨਹੀਂ ਲੈਣੀ।
ਦੇਖੋ ਰਾਜੂ ਲਈ ਆ ਰਿਹਾ ਸੌਦਾ।
ਪੁੱਛਾਂ ਤਾਂ ਤੈਨੂੰ ਦਿਖਾਇਆ ਤਾਂ ਦੇਖਣੀ। ਹਾਂ, ਦੇਖ ਪਈ ਤੇ ਪੁੱਛਾਂ। ਇਹ ਨਹੀਂ ਲੋਟ ਆਉਂਦਾ ਬਾਈ ਫਿਰ ਹੁਣ, ਇਹ ਨਹੀਂ ਲੋਟ ਆਉਂਦਾ। ਮੇਮਣਾ ਬਈ ਤਾਂ
ਚਲੋ ਇਹੀ ਦੇ ਦੋ।
4 ਰੁਪਈਏ ਦਾ ਬਾਈ।
ਕੀ ਮੰਗਿਆ ਜੀ?
ਹਾਂ, ਉਹ ਬਾਈ ਫਿਰ ਇਹ ਅੱਖਾਂ ਹੀ ਨਿਕਲਣੀ ਆ ਬਾਹਰ, ਮੈਂ ਬੱਕਰਾ ਨਹੀਂ ਗਾ। ਕੀ ਮੰਗਦਾ ਬਾਈ? ਆਰਾ ਮੇਮਣੀ ਦਾ।
ਕੈ ਮਹੀਨਿਆਂ ਦੀ ਹੈ? ਕੈ ਮਹੀਨਿਆਂ ਦੀ? ਦੰਦ ਦਿਖਾਈ।
ਕੀ ਮੰਗ ਲਿਆ?
ਭਾਈ ਮੇਮਣੀ ਲਾਉਂਗੇ ਲਾਲ?
ਇਹ ਨਹੀਂ ਆ ਲਿੱਸੀ।
ਇਹਦਾ ਲਾਓ ਭਾਈ, ਫਿਰ ਕੀ ਲਾਉਂਦੇ ਹੋ?
ਇਹ ਤੇ ਤੁਹਾਨੂੰ ਪਤਾ ਹੀ ਹੈ, ਏਜ 'ਚ ਵੀ ਛੋਟਾ ਹੈਗਾ ਤੇ ਊਂ ਵੀ ਕੱਦ 'ਚ ਵੀ ਛੋਟਾ ਹੈਗਾ।
ਕੰਨ ਤਾਂ ਦੇਖੋ ਜੀ।
2500 ਦਵਾ ਦਿਆਂ ਬਾਈ।
ਕੰਨ ਤਾਂ ਦੇਖ ਲਿਆ।
ਹੈ 2500 ਦਾ ਹੀ, ਜਾਨ ਨਹੀਂ।
ਆ ਦੇਖੋ।
ਜਾਨ ਦਾ ਪੈ ਜੂ ਜੀ, ਪਾਵਾਂ ਕੁਛ ਨਹੀਂ, ਜਾਨ ਪੈ
ਫਿਰ ਤੁਸੀਂ ਕਿਉਂ ਨਹੀਂ ਪਾਈ ਹੈਗੀ?
ਨਹੀਂ ਐ ਚਾਚਾ
ਨਹੀਂ।
ਤੁਸੀਂ ਕਿਉਂ ਨਹੀਂ ਪਾਈ?
ਆ ਕਿੰਨੇ ਦਾ?
ਛੋਟੇ ਵੀਰ, ਕੱਟ ਕੇ ਵੀ ਅੱਜ ਆਪਾਂ ਇਹਨੂੰ ਪੂਰਾ ਨਹੀਂ ਕਰ ਸਕਦੇ।
ਸਹੀ ਗੱਲ ਹੈ।
500 ਰੁਪਏ ਕਿਲੋ ਹੈ, 5 ਕਿਲੋ ਦਾ ਇਹ ਵਜਨ ਤਾਂ ਹੈ ਨਹੀਂ।
ਨਹੀਂ, ਮਾਸ ਚ ਤਾਂ ਵੇਚਣਾ ਹੀ ਹੈਗਾ ਜੀ।
ਲੈ, 5 ਕਿਲੋ ਵਜਨ ਹੈ।
ਪਾਲਣ ਵਾਸਤੇ ਕੰਮ ਕਰਦੇ।
ਮਾਂ ਤੇ
ਇਹਦਾ ਆਪਾਂ ਵੀ ਪਾਲੇ ਹੋਏ ਬੱਚੇ ਰੱਖੇ ਹੋਏ ਸੀ, ਇਹਦਾ ਛੋਟਾ ਜਿਹਾ ਬੱਚਾ ਸੀ ਆਪਣੇ, ਉਹਦੇ ਵਾਸਤੇ ਲੈ ਕੇ ਗਏ ਸੀ।
ਇਹ ਹੁਣ ਐਡੀ ਗੱਲਬਾਤ ਨਹੀਂ ਰਹੀ ਮੰਡੀਆਂ ਦੇ ਵਿੱਚ ਨਾ, ਵਿਕਦਾ ਹਿਸਾਬ ਨਾਲ ਇਹ ਪਸ਼ੂ। ਤੇਜ਼ੀ ਨਹੀਂ ਹੈਗੀ ਇਹਦੀ, ਤੇਜ਼ੀ ਵਾਲੀ ਲਹਿਰ ਤਾਂ ਛੋਟੇ ਭਾਈ ਗਈ ਹੈ। ਹਰੇਕ ਬੰਦੇ ਦੀ ਲਹਿਰ ਨਿਕਲ ਗਈ, ਹਰੇਕ ਦਾ ਜੀਵ ਜਿਹਾ ਉਤਰ ਗਿਆ। ਹੁਣ ਐਡੀ ਗੱਲਬਾਤ ਨਹੀਂ, ਹੁਣ ਕੰਮ ਮਾੜਾ ਮੋਟਾ ਚੱਲੀ ਹੋ ਜਾਏ ਔਰ ਚੱਲੀ ਹੋ ਜਾਊ।
ਆ ਬਾਬੇ, ਆ 3500 ਦਾ ਜੋੜਾ ਹੈ।
ਕਿੱਥੇ ਜੀ?
ਆ ਖੜੇ ਨੇ ਜੀ, ਉਧਰ ਦੇਖ ਲਓ। ਚਲਾ ਦੇਖ ਲਈ
ਕਿਤੇ ਉਹ ਦੁੱਧ ਨਾਲ ਚੁੰਗਣ ਵਾਲੇ ਹੁਣ।
ਹੈ, ਉਹ ਵੀ ਨੇ, ਉਹ ਵੀ ਨੇ।
ਪਹਿਲਾਂ ਇਹਦੀ ਦੇਖ ਲਓ, ਫਿਰ ਬਾਅਦ
ਹੁਣ ਐ ਕਿਉਂਕਿ ਨਿੱਪਲ ਤੇ ਲਾਉਣੇ ਪੈਣਗੇ।
ਖੜੇ ਆ ਜੀ, ਖੜੇ ਆ, ਅਸੀਂ ਇੱਥੇ ਹੀ ਖੜੇ ਆ, ਤੁਸੀਂ ਇਹਦਾ ਰੇਟ ਕਰੋ।
ਫਿਰ ਦੇਣਾ ਕਿੰਨੇ ਦਾ ਇੱਕ ਦੱਸ।
ਇਹਦਾ ਕਰੋ।
500 ਘੱਟ ਦੇ ਦਿਓ।
ਕਿੰਨੇ ਤੋਂ?
ਤੇ ਯਾਰ
5.5 ਕਹਿੰਦੇ ਨੇ ਬਾਈ। ਹੋਰ ਕਿੰਨਾ?
ਕਿਹੜਾ ਬੱਕਰੀ ਦਾ?
ਆਹ ਛੇਲੂ ਹੈ ਜੀ।
ਇਹ ਨਹੀਂ ਲੈਂਦੇ ਆਪਾਂ,
ਹੈ ਲੈਂਦੇ?
ਨਹੀਂ, ਛੋਟਾ ਕੁਛ ਨਹੀਂ ਹੁੰਦਾ ਡੈਡੀ, ਸੋਹਣਾ
ਕੱਦ ਚ ਛੋਟਾ ਹੈ।
ਕੱਦ ਤਾਂ ਹੀ ਬੱਚਾ ਹੀ ਇਹਦਾ, ਛੋਟਾ ਜੀ।
ਹਜੇ ਉਮਰ ਨਹੀਂ ਹੈਗੀ ਇਹਦੀ ਪਾਪਾ,
ਤਾਂ ਹੋ ਜਾਊਗਾ।
ਇਹ ਛੋਟਾ ਜਿਹਾ ਬੱਚਾ ਜੀ।
ਵੱਡਾ ਹੋ ਜਾਊਗਾ।
ਹਾਂ, ਪੱਤਾ ਜਾਊ।
ਹਾਂਜੀ ਹਾਂ।
ਨਹੀਂ ਡੈਡੀ, ਤੁਸੀਂ ਕੰਨ ਤਾਂ ਦੇਖੋ ਨਾਲੇ
ਹਾਂ ਜੀ।
ਇਹਦੀ ਪਲੇਟ ਹੋਰ ਹੈ।
ਉਹ। ਨਹੀਂ, ਵਧੀਆ ਠੀਕ ਹੈ। ਇਹ ਤਾਂ ਵਾਧੂ ਆ।
ਰਾਏ ਕਰ ਲਓ ਪਹਿਲਾਂ।
ਛੋਟੇ ਭਾਈ 3000 ਦਵਾ ਦਿਆਂ।
ਹਾਂ ਜੀ। ਇੰਨੇ ਦਾ ਮਿਲਦਾ ਨਹੀਂ ਹੈਗਾ ਜੀ, ਤੁਹਾਨੂੰ ਪਤਾ ਹੀ ਹੈਗਾ, ਤੁਸੀਂ ਵੀ ਫਿਰਦੇ ਰਹਿੰਦੇ ਹੋ।
ਨਹੀਂ ਯਾਰ, ਵਜਨ ਵੀ ਜੋਖ ਲੈ, 6
ਬਾਅਦ ਨੂੰ ਆਪਾਂ ਨੇ ਕਿਹੜਾ ਇਹ
ਆਪਾਂ
6 5 ਲਾ ਲੈ, ਕਿੰਨੇ ਬਣ ਗਏ?
ਆਪਣੇ ਹੀ ਪਾਲਣ ਵਾਸਤੇ ਲੈਤਾ ਸੀ ਜੀ, ਪਹਿਲਾਂ ਬੱਚੇ ਵਾਸਤੇ ਲਿਆ, ਛੋਟਾ ਜਿਹਾ ਚੁੰਗੜੀਆਂ ਪਾਲਿਆ ਸੀ ਇਹ। ਇਹਨਾਂ ਨੇ ਵੀ ਪਾਲਣ ਵਾਸਤੇ ਲੈਣਾ ਜੀ, ਜਦੋਂ ਆਪਣੇ ਮਾਸ ਤੇ ਵੇਚਣਾ ਹੋਵੇ ਫਿਰ ਤਾਂ ਹੁੰਦਾ ਗਾ।
ਹੋਰ ਭਾਈ ਗੁੰਜਾਇਸ਼ ਹੈਗੀ ਮਾੜੀ?
ਜ਼ਿਆਦਾ ਰੇਟ।
ਹੁਣ ਉਹ ਕੁੜੀ ਨੂੰ ਜਵਾਬ ਦੇ ਗਈ ਭਾਈ, ਮੈਂ ਕੀ ਕਰਾਂ? ਮੈਂ ਤਾਂ ਹੁਣ ਉਹਨਾਂ ਦੇ ਹਿਸਾਬ ਦੇ ਪੈਸੇ ਮੰਗ।
ਦੋ ਨੇ ਤੇਰੀ, ਇੱਕ ਨਾ ਇੱਕ ਦਾ ਮੰਗੇ
10,000 ਦਵਾ ਦਿਆਂ, 11,000 ਦਵਾ ਦਿਆਂ।
ਨਾ।
ਫਿਰ ਹੁਣ
ਹਾਂ ਫਿਰ।
ਲੈ ਹੁਣ ਕਿਹੜਾ ਤੀਜੀ ਹੈ ਉਹਦਾ ਲੈ ਕੇ ਪਰਾਂ
ਰਹਿੰਦੇ ਨਹੀਂ ਐ, ਨਹੀਂ ਕਹਿ ਸਕਦਾ। ਕਿਉਂ ਬਾਈ ਬੁੱਢੀ?
ਹਾਂਜੀ।
ਕਰੇ ਤੂੰ ਨਾ ਲਈ।
11,000 ਲਾਤਾ।
ਇਹ ਤਾਂ ਮੈਨੂੰ ਪਸੰਦ ਹੀ ਨਹੀਂ ਹੈਗੀ ਅੰਕਲ। ਲੈ ਫੜੋ ਫੜੋ।
ਐ ਤਾਂ ਇਹ ਕਰਦੇ ਹੀ ਹੁੰਦੇ ਨੇ, ਐ ਤਾਂ ਇਹ ਕਰਦੇ ਹੀ ਹੁੰਦੇ ਨੇ। ਲੈ ਜਾ ਤੂੰ 6000 ਦੀ, ਕੋਈ ਮਹਿੰਗੀ ਨਹੀਂ।
ਨਾ ਨਾ, ਇੰਨੀ ਤਾਂ ਬਹੁਤ ਜ਼ਿਆਦਾ ਧੱਕਾ ਅੰਕਲ, ਮੈਂ ਤਾਂ ਪੰਜ ਦੀ ਪੰਜ ਹੀ ਕਰਨਾ ਸੀਗਾ, ਤੁਸੀਂ ਉਹੀ ਵਧੀਆ ਆ ਰਹੇ ਹੋ।
ਲਿਖਿਆ
ਐ ਤੇ ਕੋਈ ਮਾੜੀ
ਜੀਜੂ।
ਹੁਣ ਤਾਂ ਕਿੱਡੀ ਪੱਠਾ, ਕੋਈ ਮਹਿੰਗੀ ਨਹੀਂ ਬਾਈ।
ਲਿਖਾਈ ਆਪ।
ਠੀਕ ਹੈ ਜੀਜੂ।
ਪੰਜ ਦੀ ਠੀਕ ਹੈ।
ਬਾਬਾ 5.5 ਚ ਕਿਹਾ ਕੁੜੀ ਨੇ, ਹੁਣ ਮੈਨੂੰ ਕੱਚਾ ਨਾ ਪਵਾਓ। ਉਹ ਵੀ ਗਰੀਬ ਆਦਮੀ ਆ ਵਿਚਾਰਾ, ਮੁੱਲ ਲਿਆ ਖਰੀਦ ਕੇ।
ਸਾਢੇ ਪੰਜ, ਸਾਢੇ ਪੰਜ।
ਪਤਾ ਨਹੀਂ ਉਹਨੂੰ 2 ਰੁਪਏ ਬਚੇ ਨੇ, ਪਤਾ ਨਹੀਂ ਨਾ ਬਚੇ ਨੇ। ਐ ਇਹ ਜਾਇਜ਼ ਹੈ, ਤਕੜੀ ਪੱਠ ਹੈ।
ਇਹਨੇ ਤਾਂ ਜਾਇਜ਼।
ਸਾਢੇ ਪੰਜ।
ਹੋਰ।
ਤਾਂ ਧੱਕੇ ਨਾਲ ਹੀ ਬੰਨਤੀ ਨਾਲ।
ਦੇਖ ਲੈ।
ਮੈਂ ਵਿਚਾਰੀ ਇਹ ਪਸੰਦ
ਪੱਟ ਲਗਾਈ ਗਈ ਆ।
ਪੱਠ ਦੇਖ ਲੈ ਬਾਈ, ਥਣਾ ਥਣਾ ਵੀ ਸਾਫ਼ ਹੈ ਪੱਠ, ਸਿੰਗੀ ਸੁੰਗੀ ਦੀ ਵੀ ਵਧੀਆ ਹੈ।
ਕੰਨ ਕਿੰਨੇ ਇੰਚ ਦਾ?
ਕੰਨ ਆਮ ਖਾਸ ਬੱਕਰੀਆਂ ਵਰਗੇ ਨੇ।
ਉਹ ਕਿੰਨੇ ਦੀ ਆ?
ਕਿੰਨੇ?
ਇਹਦਾ ਮੰਗ ਰਹੇ ਆਪਾਂ 14,000 ਰੁਪਏ।
ਬਸ ਬਸ ਬਸ, ਸਾਡੀ ਤਾਂ 5.5 ਚ ਹੋਈ ਬੈਠੀ ਹੈਗੀ।
ਨਾ ਬਈ ਨਾ।
ਚੱਲ ਫਿਰ ਰਹਿਣ ਦਿਓ। ਇਹ ਛੋਟਾ ਵੀ ਬਹੁਤ
ਖੜ ਜਾ ਤੂੰ ਇੱਕ
ਭੈਣੇ
ਹੈਗਾ।
ਮਿੰਟ ਖੜ ਜਾ।
ਪਤਾ ਕੀ ਗੱਲ ਆ, ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਬੱਚੇ ਵਾਸਤੇ ਹੀ ਲਿਆ ਸੀ ਇਹ, ਠੀਕ ਆ?
ਗੱਲ
ਮਾਸ ਦਾ ਵੀ ਆਏ ਵੀ ਮਾਸ ਦਾ ਪਤਾ ਨਹੀਂ ਕਿੰਨੇ ਮਰਜ਼ੀ ਇਹ ਕਿਹੜਾ ਵੱਢਣਾ ਹੈਗਾ?
ਚਾਰ ਚ ਕਰ ਲਾ।
ਨਾ
ਉਹ ਚਾਰ ਚ,
500 ਘੱਟ
ਚਾਰ
ਨਾ ਨਾ, ਚਾਰ
ਚਾਰ ਚ ਦਿਨਾ।
ਚਾਰ ਚ ਕਰ ਲਓ।
3500 ਰੁਪਏ ਚ ਕਰ ਲਾ।
ਦੇਖ ਲੈ ਹੁਣ ਤਾਂ ਦੇਖ ਲਾ। ਨਹੀਂ, 3500 ਤੋਂ ਮਗਰ ਲਾ ਗਿਆ ਬੰਦਾ ਕੋਈ।
ਫਿਰ ਲਾ ਕੇ ਉਹਨਾਂ ਨੂੰ ਦੇ ਦੇਣਾ ਸੀਗਾ।
ਉਹ ਦੇਣਾ ਨਹੀਂ ਪੈਣਾ ਫਿਰ ਤੁਹਾਨੂੰ ਇਹ ਦੇ ਦੇ ਅਸੀਂ।
ਹਾਂ, ਉਹ ਡੱਬਾ ਸੋਹਣਾ ਹੈ।
ਦੇ ਦੇ ਯਾਰ ਚਾਰ ਤੇ ਫਿਰ ਹੁਣ ਤਾਂ ਕੀ ਫਾਇਦਾ।
ਚਾਰ ਚ ਦੇ ਦੋ, ਵਧੀਆ ਰਹੋਗੇ।
ਚੱਲ ਫੜਾ ਭਾਈ 4000 ਦਾ।
ਹਾਂ,
ਲੈ 4000 ਰੁਪਏ ਫੜਾਓ।
4000 ਚ ਕਰ ਲਓ ਜੀ, ਵਧੀਆ ਰਹੋਗੇ ਸਾਰਿਆਂ ਨਾਲੋਂ ਵਧੀਆ ਰਹੇ ਉਹ ਆਊਗਾ ਤੁਹਾਡਾ ਜੀ।
ਉਹ ਤੇ ਦੇ ਦੇ ਯਾਰ, ਠੀਕ ਆ,
ਬਾਕੀ
ਜਾਂ ਫਿਰ ਹੋਰ ਦੇ।
ਚਾਰ ਤੇ ਲਵਾ ਦਿਓ।
ਇੰਨਾ ਸੋਹਣਾ ਹੈਗਾ 4000 ਚ ਹੀ।
4000 ਦਾ ਦੇ ਦੇ ਭਾਈ, ਗੱਲ
3500।
ਅੱਧੂ ਬਾਅਦ ਅੱਧੂ ਘੱਟ ਨਹੀਂ ਮਿਲਦਾ ਬਈ, ਜਿੱਥੇ ਮਰਜ਼ੀ ਭੱਜ।
3500 ਦਾ ਦਿੰਦਾ ਨਹੀਂ।
ਖੜ ਜਾ ਤਾਂ ਲੈਣੇ।
ਉਹ ਜਰਾ ਇੰਨੇ ਕੁ ਦੀ ਆ, ਕੁੜੀ ਨੂੰ ਦੇ ਦੇ, ਕਿਉਂ ਮਾਨ ਮਾਰਦਾ ਹੈ?
ਉਹ ਜੋੜਾ ਪਲ ਜੂਗਾ, ਇੱਕ ਬੱਕਰੀ ਲੈਤੀ ਆ ਛੋਟੀ ਐਡੀ ਕੁ ਵੀ ਦਿਲ ਲੱਗਿਆ ਰਹੂਗਾ ਇਹਨਾਂ ਦਾ।
ਇੱਕ ਹੋਰ ਲੱਗਦੀ ਆ। ਲੈ ਵੀ ਦਿਖਾ ਯਾਰ।
ਆ ਲੈ ਜੀ 35।
ਨਾ, ਉਹੀ ਦੇ ਦੇ ਨਾ, ਬੱਕਰਾ ਹੀ ਦੇ ਦੇ।
ਨਾ ਨਾ ਨਾ,
ਬੱਕਰੇ ਦੇਖ ਸਕਦੇ ਕਿੰਨੇ ਕਿੰਨੇ ਦੰਦ ਨੇ ਬਾਈ?
ਇਹ ਦੱਗੇ ਇਹ ਅੱਜੀ ਤੋਂ ਹੈ।
ਬਾਈ ਫਰਕ ਆ ਯਾਰ।
ਦੁੱਗਾ ਨੇ ਸਹੀ ਬੱਚੇ ਹੀ, ਸਹੀ ਗੱਲ ਆ ਬਈ ਨਾ।
ਲਿਖਿਆ ਹੀ ਇਹ ਕਰਾ ਦੇਣਗੇ, 3500 ਤਰਦਾ ਲੈ ਲੈ।
ਲੈ ਲੈ ਯਾਰ ਹੁਣ।
ਹੈ,
ਘੱਟ ਹੈ ਜੀ। ਹੁਣ 5.5
ਹੋਰ ਕਿੰਨੇ ਦਾ ਦੇ?
ਕਰਦਾ ਦੇ ਵੀ ਕਰਾ ਦਾਂਗੇ ਲਿਖਿਆਈ ਕੋਈ ਸੀ।
ਮੰਗਦਾ ਸੀ। ਐ ਨਹੀਂ ਹੈਗੀ ਗੱਲ ਇਹ, ਪਤਾ ਕੀ ਗੱਲ ਆ, 4500 ਰੁਪਏ ਤੋਂ ਘੱਟ ਨਹੀਂ ਹੁੰਦਾ ਜੀ।
ਕਿੰਨੇ ਦਾ ਦੇਵੇਂਗਾ? ਨਿਮੇੜਦੇ ਆ, ਪਸੰਦ ਆ ਜੇ ਤੇਰੇ।
ਪਸੰਦ ਤਾਂ ਹੈਗਾ ਅੰਕਲ, 3500 ਰੁਪਏ ਵੀ ਬਹੁਤ ਹੈਗਾ ਵੇਟ ਦੇ ਹਿਸਾਬ ਨਾਲ।
ਨਾ ਨਾ ਜੀ, ਤੁਹਾਨੂੰ ਉਹ ਤੁਸੀਂ ਲੈ ਰਹੇ, ਤੁਹਾਨੂੰ ਤਾਂ ਲੱਗਦਾ ਬਹੁਤ ਹੈ ਨਾ ਜੀ। ਹੁਣ ਜਿਵੇਂ ਪਾਲਣੇ ਪੈਂਦੇ ਨੇਗੇ, ਹੁਣ ਜੀ ਐਡਾ ਕੁ ਬੱਚਾ ਉਹ ਤਾਂ
ਮੈਂ ਇਹਨਾਂ 'ਚ ਹੀ ਰਹੀ ਹੈਗੀ।
ਅਸੀਂ ਚੁੰਗਣੀ ਨਾਲ ਪਾਲਿਆ ਜੀ ਇਹ।
ਠੀਕ ਹੈ ਜੀ।
ਭਾਈ ਨਿਬੜੇ ਹੋਏ ਜਿੱਥੇ ਮੈਨੂੰ ਪਤਾ।
ਇਹ
ਆ ਚੱਕ ਭਾਈ, ਬਸ ਇੱਥੇ ਹੀ ਮੈਂ ਨਿਬੇੜ
ਚੱਕ ਫੜ ਯਾਰ।
ਲਾ ਚਾਰ।
ਹੈ। ਨਹੀਂ ਦੇਣਾ, ਆ ਚੱਕ।
ਉਹ ਲੈ ਲਾ ਪਰਾਂ, ਕੀ ਕਰੇਗਾ ਤੂੰ?
ਪੰਜ ਦਾ ਨਾ ਉਹਦੇ ਚਾਰ ਦੀ ਦੇ ਪਲੇ ਪਲੇ ਪੰਜ ਦਾ।
ਚਲ ਫਿਰ ਦੇ ਦੇ, ਕੀ ਆ ਵੀ ਪਹਿਲੇ ਵਾਰੀ ਗੁੱਟ ਤੇ ਨੇ ਉਹ ਕੀਤੀ ਆ, ਆਪਦਾ ਹੱਕ ਮੰਗਿਆ।
ਲਿਆਓ ਪੈਸੇ। ਵਾਹ, ਸ਼ਾਬਾਸ਼। ਆਪਾਂ ਇਸ ਬੰਦੇ ਨੇ ਜੀ ਆਪਦਾ ਹੱਕ ਮੰਗਿਆ, ਹੱਕ।
ਆ ਤੇ ਮੈਂ ਇਹ
ਠੀਕ ਹੈ ਜੀ।
ਇਹ ਵਪਾਰੀ ਐ ਪਤਾ ਨਹੀਂ ਕਿੱਥੇ ਦਾ, ਮੈਂ ਜਾਣਦਾ ਨਹੀਂ ਇਹਨੂੰ।
ਭਾਈ
ਭਾਈ ਕਾ ਕਕਰਿਆਲਾ ਕਦੇ ਨਹੀਂ ਕਰਦਾ ਟਾਲਾ, ਇਹ ਭਰੂ ਮੰਡੀਆਂ ਦਾ ਹਾਲਾ।
ਅੱਛਾ।
ਤੜਕੇ ਦਾ ਫੋਨ ਕਰ ਰਿਹਾ ਤੈਨੂੰ।
ਨੌ ਕੀ ਬਿੰਦਰ ਤੀਰਾ। ਵਾਹ ਓਏ ਤੀਰਾ, ਇਹੋ ਜਿਹਾ ਕੰਮ ਕਰਿਆ ਕਰ, ਇਹ ਮੇਮਣਾ ਵਧੀਆ।
ਕਿੰਨੇ ਚ ਹੋ ਗਏ ਜੀ? ਕਿੰਨੇ ਚ ਹੋ ਗਿਆ ਸੌਦਾ ਬਾਈ?
ਪੰਜ
ਪੰਜ ਚ ਦਿਖਾਈ ਮੈਂ
ਪੰਜ ਚ ਮੇਮਣਾ ਵਧੀਆ,
ਉਹਨਾਂ ਨੂੰ ਕਰ ਦੇ।
ਨਾ ਨਾ, ਵਿਚਾਰੇ ਨੇ ਆਪਦੇ ਹੱਕ ਦੀ ਆ ਲੈ ਜਾਣ ਤਾਂ 100-200 ਉੱਤੇ ਵੀ ਦੇ ਦੇ ਬੰਦਾ।
ਹੱਕ ਦੀ ਕਮਾਈ ਲਈ ਹੈ ਬੰਦੇ ਨੇ। ਇਹ ਬਾਈ ਮੇਰੇ ਇਲਾਕੇ ਚੋਂ ਹੈ, ਮੈਂ ਕਰਿਆ ਤੋਂ ਸਮਾਣੇ ਤੋਂ ਦਿੜਬੇ ਤੋਂ ਕਹਾ ਤੂੰ।
ਆਹ ਪਿੰਡ ਕਿਉਂ ਲੱਭੇ ਓਏ?
ਵੀਰੇ ਮੇਰੀ ਮੇਰੀ
ਓਏ ਉੱਥੇ ਪਹਿਲੇ ਚਾਕੂ ਫੇਰਦਾ ਨਹੀਂ, ਚਾਕੂ ਦੇਵਾਂ ਕੱਸੇ ਦੇ ਆ ਚਾਕੂ ਵੀ ਰੱਖਦਾ ਮੈਂ ਨਾਲੇ।
ਨਹੀਂ, ਲਓ ਵੀ ਆ ਜਾਓ ਬਾਈ, ਦਿਖਾਓ। ਮਿਸ ਕਰਤੀ ਦਿੰਨੇ ਹੁਣ ਕੰਮ ਚਾਹੀਦਾ।
ਬਾਈ ਬਾਈ ਕੀ ਪਤਾ ਕੋਈ ਉਹਦੇ ਚ ਉਹਦੀ ਚਾਕੂ ਫੇਰ ਦਨੇ ਆ।
ਹੋਰ ਹੁਣ
ਐ ਗਲ ਘੋਟ ਕੇ ਥੋੜੀ ਬੱਚਾ ਮਾਰਨਾ ਹੈ।
ਹਾਂ, ਨਹੀਂ ਨਹੀਂ, ਆ ਸੀ ਬਈ।
ਹਾਂ, ਐਨ ਘੋੜੀ ਜਾਉਣ ਦੇ ਹੈ।
ਤੁਹਾਨੂੰ ਨਸਲ ਕਿਵੇਂ ਹੈ? ਵਧੀਆ ਸੀ।
ਬਾਈ ਮੈਂ ਦੱਸਾਂ ਗੱਲ,
ਵਧੀਆ ਵਧੀਆ ਬਾਈ।
ਹਾਂ।
ਸੰਗੀ ਦਾ ਦੇਖ ਲੈ ਤੂੰ ਬਾਈ ਕਿੱਥੇ
ਨਸਲ ਤਾਂ ਹੈਗੀ ਵਧੀਆ, ਪਰ ਉਹ ਪੁੰਨ ਦੀ ਗਊ ਦੇ
ਹਾਂ, ਇਹ ਤਾਂ ਇਹ ਉਹ ਚ ਕਿੰਨੇ ਦਾ?
ਸੰਗਲੇ ਦੇਖੀ।
ਭੈਣੇ, ਪੁੰਨ ਦੀ ਗਊ ਦੇ ਦੰਦ ਨਹੀਂ ਦੇਖੀ ਦੇ।
ਬੰਦ ਨਹੀਂ ਹੈ।
ਅੱਜ ਵੀ ਮੇਮਣਾ 7000 ਦਾ ਹੈ।
ਇਹ ਤਾਂ ਪਤਾ।
ਹਾਂ,
ਸੋਹਣਾ ਹੈਗਾ ਜੀ।
ਬਰੀਕ ਸਿੰਗੀ ਦਾ ਮੇਮਣਾ।
ਠੀਕ ਹੈ ਬਾਈ।
ਬਰੀਕ ਸਿੰਗੀ ਦਾ ਕੁਛ ਨਹੀਂ ਹੁੰਦਾ, ਘੋੜੀ ਵਰਗਾ ਮੇਮਣਾ ਭੈਣੇ, ਭਰ ਜੂਗਾ।
ਇੱਕ ਸਿੰਗੀ ਦਾ ਇਹ 5000 ਤੱਕ।
ਫੜਾ ਦੋ ਡੈਡੀ ਨੂੰ। ਡੈਡੀ, ਪੰਜ ਚ ਲੈ ਲਈ, ਫੜਿਆ ਭਲਾਇਆ ਨਾਲੇ ਉਹ। ਨਾ ਨਾ, ਇਹ ਤਾਂ ਠੀਕ ਹੈ।
ਨਹੀਂ ਨਹੀਂ, ਦੇ ਦੇ ਹੁਣ ਬਾਬਾ, ਤੂੰ ਡਰਦਾ ਕਿਉਂ?
ਬਾਬਾ ਨਾ ਮਾਰਨਾ ਗਰੀਬ ਆਦਮੀ ਬੰਦਾ ਆਪਦੇ ਓਏ
ਬੂਟੀ ਵਾਲੇ।
ਹਾਲੇ ਤੈਨੂੰ ਕਰ ਵੀਡੀਓ ਤਾਂ ਬਣਵਾ ਪਰਾਂ ਨੂੰ ਹੋ ਕੇ।
ਲੈ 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 ਤਾਈ ਲੈ।
ਲੈ ਦਿਖਾ ਮਾੜਾ ਜਿਹਾ, ਬਾਹਰ ਦਾ ਕੱਢੋ
ਓਏ ਇੱਧਰ ਨੂੰ ਦਿਖਾ।
ਲੈ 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 ਲੈ।
ਇਧਰੋਂ, ਬਾਹਰੇ ਦਾ ਕੱਢ ਨਹੀਂ ਸੋਨੇ ਵਰਗੀ।
ਹਾਂ, ਬਾਹਰ ਕੱਢ ਉਧਰ, ਉੱਥੇ ਕੱਢ ਬਾਹਰ।
ਲਓ ਬਾਈ ਜੀ, ਆਹ ਬੱਕਰੇ ਦਾ ਸੌਦਾ ਹੋਇਆ ਦੇ ਕਿਹੜਾ।
ਲੈ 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 ਲੈ।